ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੋਵੇਂ ਚੁੱਕ ਲਓ, ਦੋਵੇਂ।
ਪਿੱਛੇ ਪਿੱਛੇ ਫੇਰ ਸਮੱਸਿਆ ਆ ਜਾਣੀ ਆ, ਫੇਰ ਆਪਣੇ ਮੁੰਡੇ ਤੁਰੇ ਹੁੰਦੇ ਆ ਥੋੜਾ।
ਏਕਾ ਜਿੰਦਾਬਾਦ।
ਕਿਹਾ ਵੀ ਜਿਹੜੀ ਪਿਊਸ਼ ਗੋਇਲ ਜੀ ਗੱਲ ਕਰ ਰਹੇ ਆ, ਉਹ ਕੰਟੈਕਟ ਬੇਸ ਖੇਤੀ ਹੈਗੀ ਆ, ਉਹਨੂੰ ਕਿਸਾਨ ਰੱਦ ਕਰ ਚੁੱਕੇ ਆ। ਔਰ ਅਸੀਂ ਕਹਿੰਦੇ ਆ, ਤੁਸੀਂ ਕਹਿੰਦੇ ਝੋਨੇ ਚੋਂ ਬਾਹਰ ਆ ਜਾਓ, ਆ ਜਾਂਦੇ ਬਾਈ, ਤੇਈ ਫਸਲਾਂ ਤੇ ਲੀਗਲ ਗਰੰਟੀ ਕਾਨੂੰਨ ਕਰਕੇ ਦੇ ਦਿਓ।
ਤੇ ਪੰਜ ਫਸਲਾਂ ਵਾਲਾ ਮਨਜ਼ੂਰ ਨਹੀਂ ਹੈ ਤੇ ਉਹਦੇ ਵਿੱਚ ਕਿਸਾਨ ਫਿਰ ਕੀ ਕਰਨਗੇ?
ਦੇਖੋ, ਕੰਟੈਕਟ ਬੇਸ
ਜੇਕਰ ਕੋਡ ਆਫ ਕੰਡਕਟ ਲੱਗ ਜਾਂਦਾ, ਸਰਕਾਰ ਮੰਗਾਂ ਨਹੀਂ ਮੰਨਦੀਆਂ ਤੇ ਧਰਨੇ ਚੱਲਦੇ ਰਹਿਣਗੇ।
ਮੈਨੂੰ ਲੱਗਦਾ ਮੈਂ ਪੀਸੀ 'ਚ ਇਹ ਗੱਲ ਦਾ ਜਵਾਬ ਵੀ ਦੇ ਗਿਆ ਹੈਗਾ ਵੀ ਸਾਡੇ ਅੰਦੋਲਨ ਦਾ ਕੋਡ ਆਫ ਕੰਡਕਟ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਹਾਂਜੀ।
ਸਾਨੂੰ ਪਤਾ ਸੀ ਵੀ ਇੱਕ ਮਹੀਨੇ 'ਚ ਇਹ ਅੰਦੋਲਨ ਜਿੱਤਿਆ ਜਾਣ ਵਾਲਾ ਨਹੀਂ ਹੈ। ਇਹ ਅੰਦੋਲਨ ਬਹੁਤ ਵੱਡਾ ਤੇ ਵਿਸ਼ਾਲ ਆ, ਇਹਦੀਆਂ ਮੰਗਾਂ ਡਬਲਯੂ ਟੀ ਓ ਨਾਲ ਟਕਰਾਉਂਦੀਆਂ ਹੈਗੀਆਂ। ਅੰਦੋਲਨ ਚੱਲੇ ਬਾਈ ਛੇ ਮਹੀਨੇ, ਅੰਦੋਲਨ ਚੱਲੇ ਸੱਤ ਮਹੀਨੇ, ਜਿੰਨਾ ਚਿਰ ਮਰਜ਼ੀ, ਜਿੰਨਾ ਚਿਰ ਸਰਕਾਰ ਫੈਸਲਾ ਨਹੀਂ ਕਰਦੀ ਹੈਗੀ। ਛਿਹੱਤਰ ਸਾਲਾਂ ਦੀ ਸਾਡੀ ਮੰਗ ਹੈਗੀ ਆ, ਉਹਦੇ ਵਾਸਤੇ ਹੋਰ ਵੀ ਸੱਤ ਮਹੀਨੇ ਦਸ ਮਹੀਨੇ ਲੱਗ ਜਾਣ, ਸਾਨੂੰ ਕੋਈ ਰੌਲਾ ਨਹੀਂ, ਅਸੀਂ ਪੀਸਫੁਲੀ ਢੰਗ ਨਾਲ ਆਪਦਾ ਅੰਦੋਲਨ ਚਲਾਵਾਂਗੇ।
ਦਿੱਲੀ ਕੂਚ ਦੀ ਤਿਆਰੀ ਫਿਰ ਕਦੋਂ ਹੋਏਗੀ?
ਦੇਖੋ, ਅਸੀਂ ਇਹ ਵੀ ਸਪਸ਼ਟ ਕਰ ਚੁੱਕੇ ਹਾਂ, ਦੁੱਖ ਵਾਲੀ ਗੱਲ ਹੈ ਵੀ ਵੱਡੇ ਪੱਤਰਕਾਰਾਂ ਨੂੰ ਇਹਨਾਂ ਬਾਰੇ ਗਿਆਨ ਹੀ ਨਹੀਂ ਹੈਗਾ ਵੀ ਅਸੀਂ ਹਰਿਆਣਾ ਤੇ ਪੰਜਾਬ ਦੇ ਬਾਰਡਰਾਂ ਤੇ ਬਹਿ ਕੇ ਹੁਣ ਅੰਦੋਲਨ ਚਲਾਵਾਂਗੇ, ਜਦੋਂ ਸਰਕਾਰ ਰਾਹ ਦਊਗੀ ਉਦੋਂ ਹੀ ਜਾਵਾਂਗੇ।
ਤੇ ਜਿਹੜੀ ਮਹਾਪੰਚਾਇਤ ਹੋਣ ਜਾ ਰਹੀ, ਉਹਦੇ ਵਾਸਤੇ ਕੀ ਤਿਆਰੀ ਹੈ?
ਦੇਖੋ, ਮਹਾਪੰਚਾਇਤ ਦੀ ਤਿਆਰੀ, ਸਾਡੀ ਮਹਾਪੰਚਾਇਤ ਚੱਲ ਰਹੀ ਬਾਰਡਰਾਂ ਦੇ ਉੱਤੇ ਤੇ ਉਹਦੀ ਤਿਆਰੀ ਪੂਰੇ ਦੇਸ਼ ਭਰ ਵਿੱਚ ਹੋ ਰਹੀ ਹੈਗੀ ਹੈ।
ਰੇਲ ਰੋਕੋ ਕਿੱਥੇ ਕਿੱਥੇ ਧਰਨਾ ਧਰਨਾ?
ਲਗਭਗ ਸੱਠ ਥਾਵਾਂ ਤੇ ਪੰਜਾਬ ਦੇ ਵਿੱਚ ਹੈਗਾ ਜੀ।
ਤੇ ਇੱਕ ਹੋਰ ਸਰ, ਜੇਕਰ ਇਸ ਵਾਰ ਜਿੱਦਾਂ ਇੱਕ ਪਿਛਲੀ ਵਾਰ ਚੋਣਾਂ 'ਚ ਦੇਖਿਆ ਸੀ ਕਿ ਰਾਜਨੀਤੀ ਦੇ ਗਲਿਆਰੇ 'ਚ ਵੀ ਕਿਸਾਨ ਉਤਰੇ ਸੀ, ਤੁਸੀਂ ਕਿਆ ਇਸ ਵਾਰ ਉਤਰਨ ਦੀ ਤਿਆਰੀ ਕਰ ਰਹੇ ਹੋ?
ਦੇਖੋ, ਅਸੀਂ ਪਾਰਲੀਮੈਂਟ ਚੋਣਾਂ ਕਿਸੇ ਕਿਸਮ ਦੀਆਂ ਨਾ ਲੜਦੇ ਹਾਂ ਤੇ ਨਾ ਲੜਾਂਗੇ।
ਤਾਂ ਭਾਜਪਾ ਦਾ ਜਿਹੜਾ ਹੈਗਾ ਇਸ ਵਾਰ ਚੋਣ ਮੈਨੀਫੈਸਟੋ ਆਏਗਾ, ਉਹਦੇ ਫਿਰ ਤੁਸੀਂ ਕਿਸਾਨ ਉਹਨੂੰ ਕਿਸ ਤਰ੍ਹਾਂ ਦੇਖਣਗੇ ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਵੋਟ ਕਿਹਨੂੰ ਪਾਉਣ?
ਭਾਜਪਾ ਦਾ ਚੋਣ ਮੈਨੀਫੈਸਟੋ ਅਸੀਂ ਨਹੀਂ ਦੇਖਣਾ ਹੈਗਾ, ਨਾ ਸਾਨੂੰ ਉਹਦੀ ਲੋੜ ਹੈਗੀ, ਸਾਨੂੰ ਉਹਦੇ ਚੋਣ ਮੈਨੀਫੈਸਟੋ ਦਾ ਪਤਾ ਵਾ। ਅਸੀਂ ਜਦੋਂ ਅੰਦੋਲਨ ਵਿੱਚ ਬੈਠੇ ਹੈਗੇ ਆ ਤਾਂ ਪਹਿਲੀ ਵਾਰ ਦੇਸ਼ ਦੀ ਰਾਜਨੀਤੀ ਵਿੱਚ ਹੋਊਗਾ ਵੀ ਐਰਕੀ ਕਾਰਪੋਰੇਟ ਘਰਾਣਿਆਂ ਦੇ ਏਜੰਡੇ ਤੇ ਚੋਣਾਂ ਨਹੀਂ ਹੋਣਗੀਆਂ, ਐਰਕੀ ਅਖੌਤੀ ਵਿਕਾਸ ਦੇ ਨਾਂ ਤੇ ਚੋਣਾਂ ਨਹੀਂ ਹੋਣਗੀਆਂ, ਐਰਕੀ ਜਿਹੜਾ ਧਰਮ ਦੇ ਨਾਂ ਤੇ ਇਮੋਸ਼ਨਲ ਬਲੈਕਮੇਲ ਕੀਤਾ ਜਾਂਦਾ ਉਹਦੇ ਨਾਂ ਤੇ ਚੋਣਾਂ ਨਹੀਂ ਹੋਣਗੀਆਂ, ਐਰਕੀ ਅਖੌਤੀ ਗਰੀਬੀ ਹਟਾਓ ਦੇ ਨਾਂ ਤੇ ਚੋਣਾਂ ਨਹੀਂ ਹੋਣਗੀਆਂ। ਦੇਸ਼ ਦਾ ਕਿਸਾਨ ਤੇ ਖੇਤ ਮਜ਼ਦੂਰ ਆਪਣਾ ਏਜੰਡਾ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਅਗਾੜੀ ਰੱਖੇਗਾ ਔਰ ਜੇ ਚੋਣਾਂ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਦੇ ਦੁਆਲੇ ਘੁੰਮ ਕੇ ਹੋਈਆਂ ਤਾਂ ਉਹਦੇ ਵਿੱਚ ਸਾਡੀਆਂ ਮੰਗਾਂ ਮੰਨੇ ਜਾਣ ਦੀ ਬਹੁਤ ਵੱਡੀ ਸਫਲਤਾ ਦੀ ਲੋੜ ਹੈ।
ਲੋਕ ਕਿੰਨੂੰ, ਤੁਸੀਂ ਕਿਹਨੂੰ ਵੋਟ ਦੀ ਅਪੀਲ ਕਰਦੇ ਹੋ?
ਦੇਖੋ, ਤੁਹਾਡੇ ਪੱਤਰਕਾਰਾਂ ਜਾਊਗਾ, ਅਸੀਂ ਕਿਸੇ ਨੂੰ ਨਹੀਂ ਅਪੀਲ ਕਰਦੇ, ਨਾ ਸਾਡਾ ਇਸ ਕਿਸਮ ਦਾ ਫੈਸਲਾ ਹੈਗਾ ਵਾ। ਅੱਗੇ ਕੋਈ ਫੈਸਲਾ ਹੋਊਗਾ ਤੇ ਅਸੀਂ ਵਿਚਾਰਾਂਗੇ ਉਹਦੇ ਬਾਰੇ।
ਤੇ ਵੋਟਿੰਗ ਕਰਨ ਜਾਓਗੇ ਨਾ ਕਿ ਤੁਸੀਂ ਵੀ?
ਦੇਖੋ, ਵੋਟ ਕਿਹਨੂੰ ਕਰਨੀ ਆ, ਕਿਹਨੂੰ ਨਹੀਂ ਕਰਨੀ ਆ, ਕਿਸਾਨ ਮਜ਼ਦੂਰ ਦੇਸ਼ ਦੇ ਲੋਕ ਫੈਸਲਾ ਕਰਨਗੇ।
ਮ- ਅਹ ਮੋਦੀ ਸਰਕਾਰ ਨੇ ਇੱਕ ਦਿਨ ਪਹਿਲਾਂ ਸੌ ਰੁਪਿਆ ਗੈਸ ਵੀ ਸਸਤੀ ਕਰਤੀ, ਕਹਿੰਦੇ ਲੋਕਾਂ ਨੂੰ ਬਹੁਤ ਰਾਹਤ ਦਿੱਤੀ ਗਈ ਹੈ।
ਦੇਖੋ, ਉਹ ਕਹਿੰਦੇ ਹੁੰਦੇ ਵੀ ਰਿਉੜੀਆਂ ਨਹੀਂ ਸੀ ਵੰਡਣੀਆਂ ਚਾਹੀਦੀਆਂ, ਤਾਂ ਬਾਈ ਹੁਣ ਰਿਉੜੀਆਂ ਵੰਡਣ ਦੀ ਕੀ ਲੋੜ ਪੈ ਗਈ ਆ? ਠੀਕ ਹੈ ਜੀ। ਕੀ ਮੋਦੀ ਜੀ ਇਹ ਸਪਸ਼ਟ ਕਰਨਗੇ ਵੀ ਜਿਹੜਾ ਜਦੋਂ ਉਹਨਾਂ ਦੀ ਸਰਕਾਰ ਆਈ ਸੀ ਸਵਾ ਚਾਰ ਸੌ, ਸਾਢੇ ਚਾਰ ਸੌ ਰੁਪਏ ਸਿਲੰਡਰ ਸੀਗਾ, ਕੀ ਕੀਮਤਾਂ ਉੱਥੇ ਆ ਜਾਣਗੀਆਂ? ਅਸੀਂ ਝੋਨਾ ਲਾਉਣਾ ਨਹੀਂ ਸੀ ਸ਼ੁਰੂ ਕੀਤਾ, ਨਾ ਝੋਨਾ ਪੰਜਾਬ ਦੀ ਫਸਲ ਆ। ਜਦੋਂ ਉੱਨੀ ਸੌ ਸੱਠ ਤੋਂ ਬਾਅਦ ਉਸ ਵੇਲੇ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ, ਅਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ ਅਨਾਜ ਮੰਗਣ ਜਾਂਦੇ ਹੁੰਦੇ ਸੀ। ਸਾਡੇ ਪੰਜਾਬ ਦੀ ਇੱਥੇ ਇੰਨੀ ਜ਼ਿਆਦਾ ਬਰਦਾਸ਼ਤ ਬਰਸਾਤ ਪੰਜਾਬ ਤੇ ਹਰਿਆਣਾ 'ਚ ਨਹੀਂ ਸੀ ਹੁੰਦੀ। ਅਸੀਂ ਪਾਣੀ ਥੱਲਿਓਂ ਕੱਢਣਾ ਸੀ, ਅਸੀਂ ਪਾਣੀ ਦਾ ਕੀਮਤੀ ਸੋਮਾ ਵੀ ਮੁਕਾ ਲਿਆ, ਪਰ ਦੇਸ਼ ਵਾਸਤੇ ਅਨਾਜ ਪੂਰਾ ਪੈਦਾ ਕੀਤਾ। ਜੇ ਪਿਊਸ਼ ਗੋਇਲ ਜੀ ਕਹਿੰਦੇ ਨੇ ਵੀ ਕਿਸਾਨ ਝੋਨੇ ਚੋਂ ਨਿਕਲ ਆਉਣ, ਤਾਂ ਸਭ ਤੋਂ ਪਹਿਲਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਪਊਗਾ, ਫਿਰ ਕਿਸਾਨ ਆਪੇ ਡਿਵਰਸੀਫਿਕੇਸ਼ਨ ਕਰਨਗੇ। ਜਦੋਂ ਹਰਾ ਇਨਕਲਾਬ ਆਇਆ, ਉਸ ਤੋਂ ਪਹਿਲਾਂ ਵੀ ਸਾਡੇ ਕਿਸਾਨ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਪੈਦਾ ਕਰਦੇ ਹੁੰਦੇ ਸੀਗੇ। ਔਰ ਜਿਹੜੀ ਵੱਡਾ ਅੜਿੱਕਾ ਵਾ, ਕਈ ਵਾਰੀ ਜਾਣਨਾ ਚਾਹੁੰਦੇ ਹੋ, ਵੱਡਾ ਅੜਿੱਕਾ ਡਬਲਯੂ ਟੀ ਓ ਦਾ ਵਾ। ਡਬਲਯੂ ਟੀ ਓ ਦੀਆਂ ਨੀਤੀਆਂ ਨਹੀਂ ਕਹਿੰਦੀਆਂ ਵੀ ਕਿਸਾਨਾਂ ਨੂੰ ਤੁਸੀਂ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ, ਕਿਸੇ ਕਿਸਮ ਦੀ ਸਬਸਿਡੀ ਦਿਓ। ਔਰ ਉਹ ਤਾਂ ਚਾਹੁੰਦੇ ਵੀ ਖੁੱਲੀ ਮੰਡੀ ਹੋਵੇ। ਖੁੱਲੀ ਮੰਡੀ ਦਾ ਮਤਲਬ ਅਮਰੀਕਾ ਦੀ ਇਹ ਪਾਲਿਸੀ ਆ ਵੀ ਜਿਹੜੀ ਐਮਐਸਪੀ ਸਰਕਾਰ ਐਲਾਨ ਕਰਦੀ ਆ, ਉਹ ਐਮਐਸਪੀ ਵੀ ਐਲਾਨ ਨਹੀਂ ਹੋਣੀ ਚਾਹੀਦੀ। ਤਾਂ ਖੁੱਲੀ ਮੰਡੀ ਦਾ ਕਨਸੈਪਟ ਦੇਸ਼ ਦੇ ਕਿਸਾਨਾਂ ਲਈ ਨੁਕਸਾਨਦੇਹ ਹੋ ਰਿਹਾ। ਅੱਜ ਯੂਰਪ ਦੇ ਵੱਡੇ ਮੁਲਕਾਂ ਦੇ ਵਿੱਚ ਇਹ ਅੰਦੋਲਨ ਚੱਲ ਰਿਹਾ। ਯੂਰਪ ਦੇ ਫਾਰਮ ਚਾਰ ਸੌ ਕਿਲੋ ਤੋਂ ਚਾਰ ਸੌ ਕਿੱਲੇ ਤੋਂ ਵੱਡੇ ਹੈਗੇ ਆ। ਸੋ ਜਦੋਂ ਉੱਨੀ ਸੌ ਸੱਤਰ ਵਿੱਚ ਯੂਰਪ ਦੀ ਕੁੱਲ ਖੇਤੀ ਦਾ ਪੰਦਰਾਂ, ਕੁੱਲ ਆਬਾਦੀ ਦਾ ਪੰਦਰਾਂ ਪਰਸੈਂਟ ਕਿਸਾਨ ਖੇਤੀ ਕਰਦੇ ਸੀ, ਜਿਹੜੀਆਂ ਪਾਲਿਸੀਆਂ ਸਾਡੇ ਮੁਲਕ 'ਚ ਲਾਗੂ ਹੋ ਰਹੀਆਂ, ਉਹ ਪਾਲਿਸੀਆਂ ਕਰਕੇ ਯੂਰਪ ਦੀ ਹੁਣ ਦੀ ਮੌਜੂਦਾ ਆਬਾਦੀ ਸਵਾ ਪਰਸੈਂਟ ਕਿਸਾਨ ਖੇਤੀ ਕਰ ਰਹੇ ਆ। ਉੱਥੇ ਐਗਰੋ ਇੰਡਸਟਰੀ ਵੀ ਹੈਗੀ ਆ, ਇੱਥੇ ਤਾਂ ਮੰਗ ਹੋ ਰਹੀ ਆ। ਐਗਰੋ ਇੰਡਸਟਰੀ ਵੀ ਯੂਰਪ ਦੀ ਫੇਲ ਹੋ ਗਈ ਆ। ਯੂਰਪ ਦੇ ਕਿਸਾਨ ਕਹਿ ਰਹੇ ਆ ਵੀ ਜਿਹੜੀ ਡੀਜ਼ਲ ਤੋਂ ਸਬਸਿਡੀ ਤੁਸੀਂ ਵਾਪਸ ਲੈ ਰਹੇ ਜੇ, ਜਿਹੜਾ ਤੁਸੀਂ ਬਾਹਰੋਂ ਸਬਜ਼ੀਆਂ ਤੇ ਫੂਡ ਮੰਗਾ ਰਹੇ ਜੇ, ਉਹਨਾਂ ਵਾਸਤੇ ਘਾਤਕ ਹੋ ਰਿਹਾ ਹੈਗਾ। ਤਾਂ ਇਸ ਕਰਕੇ ਡਬਲਯੂ ਟੀ ਓ ਦੀਆਂ ਨੀਤੀਆਂ ਸਭ ਤੋਂ ਵੱਡਾ ਸਾਡੇ ਵਿੱਚ ਅੜਿੱਕਾ ਹੈਗੀ। ਇਸ ਕਰਕੇ ਅਸੀਂ ਸਰਕਾਰ ਕੋਲ ਮੰਗ ਕੀਤੀ ਆ ਵੀ ਭਾਰਤ ਸਰਕਾਰ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਵੇ। ਔਰ ਇਹਦੇ ਨਾਲ ਦੀ ਨਾਲ ਜਿੱਥੇ ਸਾਡੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਹੈਗੀ ਆ, ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਦੇਣ ਦੀ ਗੱਲ ਹੈਗੀ ਆ, ਔਰ ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨ ਦੀ ਗੱਲ ਹੈਗੀ ਆ। ਦੇਖੋ, ਇੱਥੇ ਬੜਾ ਹੋ ਹੱਲਾ ਹੁੰਦਾ ਵੀ ਜੇ ਕਿਸਾਨਾਂ ਨੇ ਕਰਜ਼ਾ ਲਿਆ ਤੇ ਦੇਣਾ ਕਿਉਂ ਨਹੀਂ ਹੈਗਾ। ਸਹੀ ਗੱਲ ਆ, ਪਰ ਦੇਖੋ ਜਿਹੜੀਆਂ ਕੌਮਾਂਤਰੀ ਸੰਸਥਾਵਾਂ ਦੀਆਂ ਰਿਪੋਰਟਾਂ ਆ ਗਈਆਂ ਵੀ ਇਕੱਲੇ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨਾਂ ਨੂੰ ਚੌਦਾਂ ਲੱਖ ਕਰੋੜ ਰੁਪਈਆ ਦੇਸ਼ ਭਰ ਦੇ ਵਿੱਚ ਐਮਐਸਪੀ ਦੇ ਉੱਤੇ ਪੂਰਾ ਭਾਅ ਨਾ ਮਿਲਣ ਕਰਕੇ ਘਾਟਾ ਪਿਆ ਹੈਗਾ। ਔਰ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਇਹਨਾਂ ਦੀਆਂ ਵੱਡੇ ਮੁਲਕਾਂ ਦੀਆਂ ਕਹਿੰਦੀਆਂ ਵੀ ਲਗਭਗ ਪੰਤਾਲੀ ਲੱਖ ਕਰੋੜ ਰੁਪਏ ਦਾ ਘਾਟਾ ਪਿਆ ਹੈਗਾ। ਤੋ ਜਦੋਂ ਸਾਨੂੰ ਭਾਈ ਤੁਸੀਂ ਲਾਗਤ ਖਰਚੇ ਵੀ ਨਹੀਂ ਦਿੱਤੇ ਹੈਗੇ, ਤੁਹਾਡੀਆਂ ਨੀਤੀਆਂ ਕਰਕੇ ਸਾਨੂੰ ਘਾਟੇ ਪਏ ਹੈਗੇ ਆ, ਤੇ ਜਿੰਨਾ ਸਾਡਾ ਪੈਸਾ ਵਾਧਾ ਉਹਦੇ ਵਿੱਚੋਂ ਜੇ ਅਠਾਰਾਂ ਲੱਖ ਕਰੋੜ ਜਾਂ ਵੀਹ ਲੱਖ ਕਰੋੜ ਰੁਪਇਆ ਕਿਸਾਨ ਦਾ ਕਰਜ਼ਾ ਉਹਨੂੰ ਮਾਫ ਵੀ ਕਰ ਦੋਗੇ ਤੇ ਕੋਈ ਵੱਡੀ ਅਸਰ ਪੈਣ ਵਾਲੀ ਗੱਲ ਨਹੀਂ ਹੈਗੀ। ਇਹ ਤੋਂ ਗਾਹਾਂ ਜਦੋਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਸਵੈਮ ਪ੍ਰਧਾਨ ਮੰਤਰੀ ਜੀ ਸੱਤਾ 'ਚ ਨਹੀਂ ਸੀਗੇ, ਉਹਨਾਂ ਨੇ ਇੱਕ ਵੀਡੀਓ ਉਹਨਾਂ ਦੀ ਅਸੀਂ ਤੁਹਾਨੂੰ ਉਪਲਬਧ ਕਰਵਾ ਦਾਂਗੇ, ਕਹਿੰਦੇ ਸੀ ਵੀ ਜਿਹੜਾ ਸੰਕਲਪ ਪੱਤਰ ਅਸੀਂ ਜਾਰੀ ਕੀਤਾ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਕਰਜ਼ਾ ਕਿਸਾਨਾਂ ਤੋਂ ਮੁਕਤ ਕਰ ਦਿਆਂਗੇ। ਔਰ ਉਹਦੇ 'ਚ ਹੀ ਇਹ ਗੱਲਾਂ ਕਹੀਆਂ ਗਈਆਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਅਸੀਂ M M S sorry doctor Swaminathan commission ਦੀ ਰਿਪੋਰਟ ਲਾਗੂ ਕਰਾਂਗੇ, ਪਰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਭਾਜਪਾ ਦੀ ਸਰਕਾਰ ਮੁੱਕਰ ਗਈ ਹੈਗੀ ਆ। ਤੋ ਉਹ ਉਹ ਗੱਲ ਲਾਗੂ ਸੀ ਦੋ ਸੌ ਪੰਜਾਹ ਅਨੁਸਾਰ ਫਸਲਾਂ ਦੇ ਭਾਅ ਸਾਨੂੰ ਨਹੀਂ ਦਿੱਤੇ ਗਏ ਹੈਗੇ। ਤੋ ਇਸ ਕਰਕੇ ਇਹ ਅੰਦੋਲਨ ਜਿਹੜਾ ਤੇਰਾਂ ਫਰਵਰੀ ਤੋਂ ਚੱਲ ਰਿਹਾ ਹੈਗਾ, ਜਿਹੜਾ ਹਰਿਆਣੇ ਤੇ ਪੰਜਾਬ ਦੇ ਬਾਰਡਰਾਂ ਤੇ ਚੱਲ ਰਿਹਾ, ਲਗਾਤਾਰ ਜਾਰੀ ਰਹੂਗਾ। ਔਰ ਅੱਜ ਸਾਨੂੰ ਇਸ ਤਰ੍ਹਾਂ ਦੀ ਪੂਰੀ ਆਸ ਆ ਵੀ ਦੇਸ਼ ਭਰ ਵਿੱਚ ਸਭ ਤੋਂ ਸਫਲਤਮ ਰੇਲ ਰੋਕੋ ਅੰਦੋਲਨ ਹੋਊਗਾ। ਧੰਨਵਾਦ ਜੀ।